ਚੱਲ ਹਾਂ ਚੱਲ, ਰਾਈਟ ਪੈਰ ਕੱਢੋ, ਰਾਈਟ ਵਾਲਾ। ਫਤਿਹ, ਤੇਰਾ ਪੈਰ ਗਲਤ ਜਾ ਰਿਹਾ। ਹਾਂ, ਰਾਈਟ ਪੈਰ। ਚੱਲ ਰਣਿੰਦਰ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ ਨਾਲ ਫੇਸਬੁੱਕ, YouTube, Instagram ਤੇ ਜੁੜੇ ਹੋਏ ਆ। ਅੱਜ ਆਏ ਜੀ ਅਸੀਂ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ ਦੇ ਵਿੱਚ ਆਪਣੇ ਭਰਾ ਅਮਨਦੀਪ ਸਿੰਘ ਦੇ ਕੋਲ ਬਾਈ, ਜੋ ਕਿ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਟ੍ਰੇਨਿੰਗ ਦੇ ਰਹੇ ਆ ਤੇ ਲਗਾਤਾਰ ਬੱਚੇ ਪੋਜੀਸ਼ਨਾਂ ਦੇ ਵਿੱਚ ਜਾ ਰਹੇ ਹੈਗੇ। ਤੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਆ, ਉਹਨਾਂ ਨੇ ਕਾਫੀ ਭੈਣਾਂ ਸਾਡੀਆਂ ਭਰਤੀ ਕਰਾਤੀਆਂ ਤੇ ਮੁੰਡੇ ਵੀ ਉਹਨਾਂ ਕੋਲ ਟ੍ਰੇਨਿੰਗ ਵਾਸਤੇ ਆਉਂਦੇ ਹੈਗੇ। ਕਿਉਂਕਿ ਅੱਜ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਬਾਈ, ਨੈਗੇਟਿਵਿਟੀ ਥੋੜ੍ਹੀ ਜਿਹੀ ਜ਼ਿਆਦਾ ਦਿਖਾਈ ਜਾ ਰਹੀ ਆ ਵੀ ਨਸ਼ਾ ਗਾ, ਇਹ ਚੀਜ਼ਾਂ ਹੈਗੀਆਂ ਆਪਾਂ ਮੰਨਦੇ ਹਾਂ, ਪਰ ਉਹ ਚੀਜ਼ ਦੇ ਵਿੱਚ ਆਪਾਂ ਬੱਚਿਆਂ ਨੂੰ ਸਹੀ ਪਾਸੇ ਕਿਵੇਂ ਲੈ ਕੇ ਆਉਣਾ, ਉਹ ਚੀਜ਼ ਦੇ ਵਿੱਚ ਆਪਾਂ ਬੱਚਿਆਂ ਨੂੰ ਦੂਰ ਕਿਵੇਂ ਰੱਖਣਾ, ਸਹੀ ਦਿਸ਼ਾ ਕਿਵੇਂ ਦਿਖਾਉਣੀ ਆ, ਤਾਂ ਆਪਾਂ ਵੀਰੇ ਗਰਾਊਂਡ ਦੇ ਨਾਲ ਜੋੜ ਕੇ ਗਰਾਊਂਡ ਦੇ ਵਿੱਚ ਮਿਹਨਤ ਕਿਵੇਂ ਲਵਾਉਣੀ ਆ, ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ, ਬੱਚਿਆਂ ਦੇ ਨਾਲ ਗੱਲਬਾਤ ਕਰਾਂਗੇ। ਜਿਵੇਂ ਆਪਾਂ ਦੇਖਿਆ ਬਾਈ ਪਿੰਕਾ ਜਰਗ, ਸੁਲਤਾਨ ਵੀਰਾ ਤੇ ਸਾਡੇ ਕਈ ਹੋਰ ਭਰਾ ਜਿਹੜੇ ਲਗਾਤਾਰ ਗਰਾਊਂਡਾਂ ਦੇ ਨਾਲ ਜੁੜ ਕੇ ਬੱਚਿਆਂ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾ ਰਹੇ ਆ, ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਆ ਇੰਟਰਨੈਸ਼ਨਲ ਪਲੇਅਰਾਂ ਦੇ ਰੂਪ ਦੇ ਵਿੱਚ ਆਵੇ ਤੇ ਆਪਣੇ ਪਿੰਡਾਂ ਦਾ, ਆਪਣੇ ਪੰਜਾਬ ਦਾ, ਆਪਣੇ ਜ਼ਿਲ੍ਹਿਆਂ ਦਾ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਤੇ ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ। ਹਾਂਜੀ ਬੇਟਾ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਕੌਰ ਹੈ।
ਪਿੰਡ ਜੀ?
ਪਿੰਡ ਰਾੜ।
ਠੀਕ ਹੈ ਜੀ। ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਮੈਂ ਛੇਵੀਂ ਕਲਾਸ 'ਚ ਪੜ੍ਹਦੀ ਹਾਂ।
ਤੇ ਆਪਣੀ ਕਿੰਨੇ ਵਾਰ ਪੋਜੀਸ਼ਨ ਆ ਗਈ ਹੈ ਖੇਡਾਂ ਦੇ ਵਿੱਚ?
ਮੇਰੀ ਪੰਜ ਵਾਰ ਪੋਜੀਸ਼ਨ ਆਈ ਆ।
ਠੀਕ ਹੈ ਜੀ। ਕਿਹੜੇ ਕਿਹੜੇ ਥਾਵਾਂ ਤੇ ਯਾਦ?
ਹਾਂਜੀ, ਮੇਰੀ ਪਹਿਲੀ ਵਾਰ ਖੁਰਾਣੇ 'ਚ ਆਈ ਆ, ਇਹ ਤੋਂ ਬਾਅਦ ਮੰਡੀ ਕਲਾਂ, ਘਰਾਚੋਂ, ਸਾਦਿਕ, ਕੁੱਤੀਆਲ।
ਤੇ ਤੁਸੀਂ ਕਿੱਥੇ ਲਾ ਰਹੇ ਹੋ ਪ੍ਰੈਕਟਿਸ ਹੁਣ?
ਮੈਂ ਚੌਕੇ ਗਰਾਊਂਡ ਦੇ ਵਿੱਚ ਲਾ ਰਹੀ ਹਾਂ, ਮੇਰੇ ਕੋਚ ਅਮਨਦੀਪ ਸਰ ਨੇ।
ਠੀਕ ਹੈ ਜੀ। ਹਾਂਜੀ, ਆਪਣਾ ਨਾਮ?
ਫਤਿਹ ਸਿੰਘ।
ਪਿੰਡ?
ਰੜ।
ਠੀਕ ਹੈ ਜੀ। ਕਿਹੜੀ ਕਲਾਸ ਦੇ ਵਿੱਚੋਂ?
ਛੇਵੀਂ।
ਆਪਣੀ ਪੋਜੀਸ਼ਨ ਕਿੰਨੇ ਵਾਰੀ ਆਈ ਹੈ ਜੀ?
ਇੱਕ ਵਾਰ।
ਇੱਕ ਵਾਰ। ਕਿੱਥੇ ਤੁਸੀਂ ਤਿਆਰੀ ਲਾ ਰਹੇ ਹੋ ਆਪਣੀ ਗੇਮ ਦੀ?
ਚੌਕੇ।
ਚੌਕੇ ਦੇ ਵਿੱਚ। ਕਿਹਦੇ ਕੋਲ?
ਅਮਨਦੀਪ ਸਰ ਕੋਲ।
ਕਿਵੇਂ ਲਵਾਉਂਦੇ ਆ ਤਿਆਰੀ ਤੁਹਾਨੂੰ?
ਬਹੁਤ ਵਧੀਆ।
ਪੂਰੀ ਮਿਹਨਤ ਲਵਾਉਂਦੇ ਆ? ਠੀਕ ਹੈ ਜੀ। ਹਾਂਜੀ, ਆਪਣਾ ਨਾਮ?
ਰਣਿੰਦਰ।
ਪਿੰਡ?
ਚੌਕੇ।
ਤੇ ਕਿੰਨੇ ਵਾਰ ਆਪਣੀ ਪੋਜੀਸ਼ਨ ਆ ਚੁੱਕੀ ਹੈ?
ਤਿੰਨ ਵਾਰ।
ਤੇ ਤੁਸੀਂ ਕਿੱਥੇ ਲਾ ਰਹੇ ਹੋ ਪ੍ਰੈਕਟਿਸ ਹੁਣ? ਇੱਥੇ ਹੀ ਲਾ ਰਹੇ ਹੋ?
ਇੱਥੇ।
ਠੀਕ ਹੈ ਜੀ। ਆਪਣਾ ਨਾਮ?
ਅਦੀਪ ਕੌਰ।
ਪਿੰਡ ਜੀ?
ਚੌਕੇ।
ਠੀਕ ਹੈ ਜੀ। ਕਿੰਨੇ ਵਾਰ ਆਪਾਂ ਪੋਜੀਸ਼ਨ ਦੇ ਵਿੱਚ ਆ ਚੁੱਕੇ ਹਾਂ ਜਾਂ ਕੋਈ ਚੀਜ਼ ਜਿੱਤ ਕੇ ਆਏ ਹਾਂ?
ਮੈਡਲ ਜਿੱਤ ਗਏ।
ਮੈਡਲ ਜਿੱਤ ਕੇ ਆਏ ਹੋ? ਕਿੱਥੋਂ ਜਿੱਤ ਕੇ ਸੀ ਜੀ?
ਘਰਾਚੋਂ।
ਠੀਕ ਹੈ। ਤੇ ਆਹ ਦੇਖੋ ਬਾਈ ਤੁਸੀਂ ਸਾਰੇ ਭੈਣ ਭਰਾ ਸਾਡੇ ਹਨਾ, ਬੱਚੇ ਸਾਰੇ ਪੋਜੀਸ਼ਨ ਦੇ ਵਿੱਚ ਰਹੇ ਆ ਤੇ ਆਉਣ ਵਾਲਾ ਟਾਈਮ ਆਪਾਂ ਨੂੰ ਦਿਖ ਰਿਹਾ, ਮਿਹਨਤ ਬੋਲ ਰਹੀ ਆ ਤੇ ਮਿਹਨਤ ਲਵਾ ਕੌਣ ਰਿਹਾ, ਉਹ ਬਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕਿਉਂਕਿ ਆਪਦੇ ਕੰਮ ਦੇ ਵਿੱਚੋਂ, ਆਪਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਕਿਸੇ ਨੂੰ ਗਰਾਊਂਡ ਨਾਲ ਜੋੜਨਾ ਤੇ ਉਹਨੂੰ ਮਿਹਨਤ ਲਵਾ ਕੇ ਇੱਕ ਵਧੀਆ ਮੁਕਾਮ ਹਾਸਲ ਕਰਾਉਣਾ ਇਹ ਬਹੁਤ ਵੱਡੀ ਗੱਲ ਆ, ਤੇ ਆਪਾਂ ਨੂੰ ਉਹ ਭਰਾਵਾਂ ਨੂੰ ਮੂਹਰੇ ਲੈ ਕੇ ਆਉਣਾ ਚਾਹੀਦਾ ਬਾਈ। ਤੁਹਾਨੂੰ ਪਤਾ ਵੀ ਆਪਾਂ ਫਨੀ ਕੰਟੈਂਟ ਜਾਂ ਪਰਿਵਾਰਕ ਵੀਡੀਓ ਬਣਾਉਣੇ ਆ, ਪਰ ਆਪਾਂ ਆਪ ਖੇਡਦੇ ਰਹੇ ਹਾਂ, ਹੁਣ ਵੀ ਖੇਡਦੇ ਹਾਂ, ਹਨਾ। ਸਾਰੇ ਭਰਾ ਜਾਣਦੇ ਆ ਜਿੰਨੇ ਹੈਗੇ ਆ, ਤੇ ਆਪਣਾ ਫਰਜ਼ ਬਣਦਾ ਜਿਹੜੇ ਬੰਦੇ ਸਪੋਰਟਸ ਨੂੰ ਮੂਹਰੇ ਲੈ ਕੇ ਆਉਂਦੇ ਆ, ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਈਏ। ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਾਈ ਬਹੁਤ ਬਹੁਤ ਧੰਨਵਾਦ, ਆਪਦਾ ਟਾਈਮ ਕੱਢ ਕੇ ਤੁਸੀਂ ਬੱਚਿਆਂ ਨੂੰ ਇੰਨੀ ਵਧੀਆ ਟ੍ਰੇਨਿੰਗ ਦੇ ਰਹੇ ਹੋ ਤੇ ਲਗਾਤਾਰ ਬੱਚੇ ਪੋਜੀਸ਼ਨ ਦੇ ਵਿੱਚ ਆ ਰਹੇ ਹੈਗੇ। ਤੁਸੀਂ ਬਾਈ ਇਹ ਚੀਜ਼ ਨੂੰ ਲੈ ਕੇ ਕੀ ਸੋਚ ਕੇ ਚੱਲ ਰਹੇ ਹੋ?
ਬਸ ਇਹੀ ਸੋਚ ਕੇ ਚੱਲ ਰਹੇ ਹਾਂ ਵੀ ਪੰਜਾਬ ਦੀ ਜਿਹੜੀ ਨਵੀਂ ਪਨੀਰੀ ਆ ਚੰਗੇ ਪਾਸੇ ਲੱਗੇ।
ਹਾਂਜੀ,
ਜਿਵੇਂ ਪੰਜਾਬ ਦੀਆਂ ਪੁਜ਼ੀਸ਼ਨਾਂ ਪਹਿਲਾਂ ਹੁੰਦੀਆਂ ਸੀ ਨੈਸ਼ਨਲ ਗੇਮ ਦੇ ਵਿੱਚ, ਆਪਣੇ ਇੰਟਰਨੈਸ਼ਨਲ ਪਲੇਅਰ ਬਹੁਤ ਤਕੜੇ ਸੀਗੇ, ਅਤੇ ਉਵੇਂ ਪੰਜਾਬ ਦੇ ਜਿਹੜੇ ਬੱਚੇ ਆ ਇਹ ਚੰਗੇ, ਮਤਲਬ ਆਪਾਂ ਪੰਜਾਬ ਫੇਰ ਫਸਟ ਆਵੇ ਨੈਸ਼ਨਲ ਗੇਮ ਦੇ ਵਿੱਚ ਵੀ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਵੀ।
ਠੀਕ ਹੈ ਜੀ। ਇਸ ਤੋਂ ਪਹਿਲਾਂ ਬਈ ਆਪਣਾ ਕੰਮ?
ਇਸ ਤੋਂ ਪਹਿਲਾਂ ਪਹਿਲਾਂ ਵੀਰੇ ਮੈਂ ਫੌਜ 'ਚ ਸੀਗਾ, ਉੱਨੀ ਸਾਲ ਫੌਜ 'ਚ ਲਾਏ ਆ।
ਠੀਕ ਹੈ ਜੀ। ਤੇ ਜਿਵੇਂ ਭਰਤੀ ਦੀ ਟ੍ਰੇਨਿੰਗ ਵੀ ਆਪਾਂ ਕਰਾਉਣੇ ਬਈ, ਹਨਾ, ਤੇ ਉਹਦਾ ਰਿਜ਼ਲਟ ਆਪਣਾ ਕਿਵੇਂ ਰਿਹਾ ਹੁਣ ਤਾਈਂ?
ਹਾਂਜੀ ਹਾਂ, ਮੈਂ ਦੋ ਟ੍ਰੇਨਿੰਗਾਂ ਕਰਾਈਆਂ ਬਾਈ, ਦੋ ਹਜ਼ਾਰ ਚੌਵੀ ਵਾਲੀ ਭਰਤੀ ਦੀ ਕਰਾਈ ਸੀ, ਪੰਦਰਾਂ ਚੋਂ ਚੌਦਾਂ ਕੁੜੀਆਂ ਪਾਸ ਸੀਗੀਆਂ ਅਤੇ ਬਿਲਕੁਲ ਫ੍ਰੀ ਸੇਵਾ ਸੀਗੀ।
ਠੀਕ ਹੈ ਜੀ।
ਇਸ ਵਾਰ ਵੀ ਆਪਣਾ ਰਿਜ਼ਲਟ ਵਧੀਆ, ਵੀਹ ਚੋਂ ਸਤਾਰਾਂ ਪਾਸ ਨੇ, ਛੇ ਮੁੰਡੇ ਪਾਸ ਆ, ਗਿਆਰਾਂ ਕੁੜੀਆਂ ਪਾਸ ਨੇ।
ਤੇ ਜਿਵੇਂ ਬਾਈ ਪਿੰਕਾ ਬਾਈ ਪੰਜਾਬ ਦੇ ਵਿੱਚ ਹਨਾ ਲਗਾਤਾਰ ਹਰ ਪਿੰਡ ਦੇ ਵਿੱਚ ਉਹ ਜਾ ਰਹੇ ਹੈਗੇ, ਜੇ ਆਪਾਂ ਰਲ ਮਿਲ ਕੇ ਉਹਨਾਂ ਦਾ ਸਾਥ ਦੇਈਏ, ਜਿਵੇਂ ਉਹ ਪਿੰਡੋਂ ਪਿੰਡ ਜਾ ਕੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜ ਰਹੇ ਆ, ਸਹੀ ਦਿਸ਼ਾ ਵੱਲ ਲੈ ਕੇ ਜਾ ਰਹੇ ਆ, ਆਪਣਾ ਸਾਰਿਆਂ ਦਾ ਫਰਜ਼ ਬਣਦਾ। ਤੁਸੀਂ ਉਹ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹੁਣ ਜਿਹੜੀਆਂ ਅਕਾਲ ਜੁਗਤ ਖੇਡਾਂ ਚੱਲ ਰਹੀਆਂ ਨੇ, ਨਵੇਂ ਬੱਚਿਆਂ ਨੂੰ ਮਤਲਬ ਪੰਜਾਬ ਦੇ ਵਿੱਚ ਜਾਣਨ ਲੱਗ ਗਏ।
ਹਾਂਜੀ,
ਨਹੀਂ ਪਹਿਲਾਂ ਜਪਨੀਤ ਨੂੰ ਕੌਣ ਜਾਣਦਾ ਸੀਗਾ, ਛੋਟੇ ਮਿਲਖੇ ਨੂੰ ਕੌਣ ਜਾਣਦਾ ਸੀ, ਨਵਜੋਤ ਕੌਰ ਨੂੰ ਕੌਣ ਜਾਣਦਾ ਸੀਗਾ?
ਸਹੀ ਗੱਲ ਆ।
ਪਰ ਮਤਲਬ ਇਹੋ ਜਿਹਾ ਪਹਿਚਾਣ ਦਿੱਤੀ ਹੈ ਅਕਾਲ ਜੁਗਤ ਖੇਡਾਂ ਨੇ ਕਿ ਸਾਰਾ ਪੰਜਾਬ ਉਹਨਾਂ ਨੂੰ ਜਾਣਨ ਲੱਗ ਗਿਆ, ਉਹਨਾਂ ਨੂੰ ਵੀ ਹੌਸਲਾ ਮਿਲਿਆ, ਉਹ ਹੋਰ ਜ਼ੋਰ ਲਾ ਕੇ ਪ੍ਰੈਕਟਿਸ ਕਰ ਰਹੇ ਆ। ਹੁਣ ਬਹੁਤ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਹੁਣ ਆਪਣੇ ਨੈਸ਼ਨਲ ਗੇਮ ਦੇ ਵਿੱਚ ਵੀ ਅਤੇ ਅੱਗੇ ਤੋਂ ਇੰਟਰਨੈਸ਼ਨਲ ਵੀ ਮੈਡਲ ਜਿਹੜੇ ਪੰਜਾਬੀਆਂ ਦੇ ਫੇਰ ਆਉਣੇ ਸ਼ੁਰੂ ਹੋ ਜਾਣਗੇ।
ਇੱਕ ਇੱਕ ਪਿੰਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇਕੱਲਾ ਇਕੱਲਾ ਬੱਚਾ ਦੌੜੂਗਾ।
ਬਿਲਕੁਲ ਬਿਲਕੁਲ ਦੌੜੂਗਾ,
ਤੇ ਇਹ ਬਾਈ ਪਿੰਕੇ ਨੇ ਬਹੁਤ ਵਧੀਆ ਇੱਕ ਮਿਸਾਲ ਕਾਇਮ ਕੀਤੀ ਆ, ਤੇ ਉਹਨਾਂ ਦੀ ਸੋਚ ਨੂੰ ਵੀ ਸਲਾਮ ਆ, ਕਿਉਂਕਿ ਕਿਸੇ ਲਈ ਕੰਮ ਕਰਨਾ ਉਹਦਾ ਸਮਾਂ ਕੱਢ ਕੇ ਬਹੁਤ ਵੱਡੀ ਗੱਲ ਆ, ਹਨਾ।
ਬਿਲਕੁਲ ਬਿਲਕੁਲ।
ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਚੌਈ ਹੈ ਵੀਰ ਜੀ।
ਠੀਕ ਹੈ ਜੀ। ਤੁਸੀਂ ਬਾਈ ਕਿਵੇਂ ਦੇਖਦੇ ਹੋ ਬਾਈ ਦੀ ਟ੍ਰੇਨਿੰਗ ਨੂੰ ਤੇ ਪਿੰਕੇ ਬਾਈ ਦੀ ਮਿਹਨਤ ਨੂੰ?
ਬਹੁਤ ਵਧੀਆ ਵੀਰੇ, ਅਸੀਂ ਕਾਫੀ ਦੇਰ ਤੋਂ ਮੈਂ ਅਮਨਦੀਪ ਨਾਲ ਹੀ ਆਉਂਦਾ ਹੈਗਾ। ਪਹਿਲਾਂ ਵੀ ਆਪਾਂ ਕੈਂਪ ਲਾਉਂਦੇ ਹੁੰਦੇ ਸੀ ਕੁੜੀਆਂ ਦੇ ਖਾਸ ਕਰਕੇ, ਅਤੇ ਪਰ ਜੋ ਅਮਨਦੀਪ ਨੇ ਕਰਵਾਇਆ ਪਿਛਲੇ ਦੋ ਕੈਂਪਾਂ ਦੇ ਵਿੱਚ, ਮਤਲਬ ਕਾਬਲੇ ਤਾਰੀਫ ਸੀਗਾ, ਬਹੁਤ ਵਧੀਆ, ਕਿਉਂਕਿ ਇਹਨਾਂ ਨੂੰ ਫਿਜ਼ੀਕਲ ਤੌਰ 'ਤੇ ਹਰ ਇੱਕ ਚੀਜ਼ ਦੀ ਜਾਣਕਾਰੀ ਹੈ, ਬੱਚੇ ਨੂੰ ਕਿੱਥੋਂ ਗਰੋ ਕਰਾਉਣਾ ਹੈ, ਤਾਂ ਉਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਲਾਸਟ 'ਤੇ ਬਾਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਜਿਹਦੇ ਨਾਲ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਟੂਰਨਾਮੈਂਟ ਹੋਣ ਗੇਮਾਂ ਦੇ ਤੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ?
ਬਈ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਨੂੰ ਨਾ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ ਕਿ ਜਿਹੜੀਆਂ ਗੇਮਾਂ ਆਪਣੀਆਂ ਨੈਸ਼ਨਲ ਪੱਧਰ ਜਾਂ ਇੰਟਰਨੈਸ਼ਨਲ ਪੱਧਰ 'ਤੇ ਹੈ, ਉਹਨਾਂ ਗੇਮਾਂ ਨੂੰ ਤਰਜੀਹ ਦਿੱਤੀ ਜਾਵੇ।
ਹਾਂਜੀ, ਠੀਕ ਹੈ ਜੀ।
ਉਹਦੇ ਨਾਲ ਕੀ ਹੈ, ਇੱਕ ਤਾਂ ਜਿਵੇਂ ਹੁਣ ਹਾਈ ਲੈਵਲ 'ਤੇ ਜਾ ਕੇ ਡੋਪ ਟੈਸਟ ਵਗੈਰਾ ਹੁੰਦੇ ਆ ਤਾਂ ਬੱਚਾ ਨਸ਼ੇ ਵੱਲ ਨਹੀਂ ਜਾਂਦਾ।
ਜਾਂਦਾ, ਸਹੀ ਗੱਲ ਆ।
ਇੱਕ ਪੈਸੇ ਦੀ ਦੌੜ ਨੇ ਥੋੜ੍ਹਾ ਜਿਹਾ ਸਿਸਟਮ ਖਰਾਬ ਕੀਤਾ ਹੈਗਾ, ਉਹਨੂੰ ਘਟਾਇਆ ਜਾਵੇ ਅਤੇ ਬੱਚਿਆਂ ਨੂੰ ਖਾਸ ਕਰਕੇ ਜਿਹੜੀਆਂ ਆਪਣੀਆਂ ਐਥਲੈਟਿਕਸ ਦੀਆਂ, ਜਿਵੇਂ ਹੁਣ ਬਾਈ ਪਿੰਕੇ ਜਰਗ ਨੇ ਬਹੁਤ ਵਧੀਆ ਪਲੇਟਫਾਰਮ ਦਿੱਤਾ ਅਤੇ ਉਹਨਾਂ ਗੇਮਾਂ ਨਾਲ ਜੋੜਨਾ ਤਾਂ ਹੀ ਚਾਹੀਦਾ। ਜ਼ਰੂਰੀ ਨਹੀਂ ਹੈ ਕਿ ਬੱਚਾ ਹਰ ਜਗ੍ਹਾ ਜਿੱਤੇਗਾ।
ਜਿੱਤੇਗਾ।
ਬੱਚੇ ਦਾ ਮੈਂਟਲੀ ਮੈਂਟਲੀ ਤੌਰ 'ਤੇ ਡਿਵੈਲਪ ਹੁੰਦਾ ਬੱਚਾ, ਫਿਜ਼ੀਕਲ ਤੌਰ 'ਤੇ ਡਿਵੈਲਪ ਹੁੰਦਾ, ਉਹ ਆਪਣਾ ਬਹਿਣਾ ਉੱਠਣਾ ਸਿੱਖਦਾ ਹੈ।
ਸਿੱਖਦਾ ਬਹੁਤ ਕੁਛ ਹੈ ਬੰਦਾ, ਵੱਡੀ ਗੱਲ ਤਾਂ ਇਹ ਆ।
ਕੋਈ ਜ਼ਰੂਰੀ ਹਾਰਾਂ ਜਿੱਤਾਂ ਚਲੋ ਉਹ ਤਾਂ ਚੱਲਦੀਆਂ ਰਹਿੰਦੀਆਂ, ਪਰ ਬੱਚੇ ਨੂੰ ਜੇ ਅਸੀਂ ਗਰੋ ਕਰਨਾ ਤਾਂ ਜ਼ਰੂਰੀ ਹੈ ਗੇਮਾਂ ਦੇ ਵਿੱਚ ਪਾਉਣਾ।
ਇੱਕ ਬਾਈ ਲਾਸਟ 'ਤੇ ਜਿਵੇਂ ਮੰਨ ਕੇ ਚੱਲੋ ਅੱਜ ਦੀ ਲਾਈਫ ਹਰ ਇੱਕ ਬੰਦੇ ਦੀ ਬਹੁਤ ਬਿਜ਼ੀ ਆ, ਜੇ ਆਪਾਂ ਮੰਨ ਸਕਦੇ ਹਾਂ ਹਨਾ, ਪਰ ਕੁਛ ਪੇਰੈਂਟਸ ਇੱਦਾਂ ਦੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਆਪ ਲੈ ਕੇ ਆਉਂਦੇ।
ਬਿਲਕੁਲ
ਮੈਨੂੰ ਉਹ ਚੀਜ਼ ਬਹੁਤ ਚੰਗੀ ਲੱਗਦੀ ਆ ਵੀ ਆਪਦੀ ਨਿਗਰਾਨੀ ਹੇਠ ਕੋਲ ਖੜ੍ਹ ਕੇ ਬੰਦੇ ਨੂੰ ਪ੍ਰੈਕਟਿਸ ਕਰਾਉਂਦੇ ਆ ਬੱਚਿਆਂ ਨੂੰ, ਹਨਾ। ਅਤੇ ਜੇ ਆਪਾਂ ਇਹ ਚੀਜ਼ ਸੋਚ ਨੂੰ ਲੈ ਕੇ ਚੱਲੀਏ ਵੀ ਆਪਣਾ ਇੱਕ ਜਣਾ ਘਰ ਦਾ ਮੈਂਬਰ ਕੋਈ ਵੀ ਆ ਜਾਏ ਗਰਾਊਂਡ ਦੇ ਵਿੱਚ ਲੈ ਕੇ ਆਵੇ, ਤਾਂ ਇਹ ਚੀਜ਼ ਨਾਲ ਬਹੁਤ ਫਰਕ ਪਊਗਾ।
ਬਿਲਕੁਲ, ਹਾਂ ਬਿਲਕੁਲ ਪਊਗਾ ਜੀ। ਜੇ ਬੱਚਿਆਂ ਨੂੰ ਆਪਾਂ ਇੱਕ ਮਤਲਬ ਇੱਕ ਹੁੰਦਾ ਨਾ ਵੀ ਮਾਂ ਬਾਪ ਪਿੱਛੇ ਸਟੈਂਡ ਲੈਂਦੇ ਆ, ਤਾਂ ਬੱਚੇ ਨੂੰ ਦੁੱਗਣਾ ਹੌਸਲਾ ਹੁੰਦਾ।
ਹਾਂਜੀ,
ਆਪਾਂ ਲੈ ਕੇ ਜਾਵਾਂਗੇ। ਹੁਣ ਜਿਵੇਂ ਮੇਰੀ ਬੱਚੀ ਛੋਟੀ ਹੈ, ਇਹਨੂੰ ਇਕੱਲੀ ਨੂੰ ਆਉਣਾ ਬਹੁਤ ਦਿੱਕਤ ਹੈ। ਮੇਰਾ ਇੱਥੋਂ ਸ ਤਿੰਨ ਸਾਢੇ ਤਿੰਨ ਕਿਲੋਮੀਟਰ ਘਰ ਹੈ, ਤਾਂ ਅਗਰ ਕੋਈ ਲਿਆਉਣ ਵਾਲਾ ਮੰਨ ਲਾ ਮੈਂ ਹੀ ਲਿਆਵਾਂਗਾ ਜਾਂ ਕੋਈ ਘਰੋਂ ਲਿਆ, ਤਾਂ ਬੱਚੇ ਨੇ ਤਾਂ ਹਜੇ ਤਾਂ ਕੋਰਾ ਕਾਗਜ਼ ਹੈ, ਇਹਨਾਂ ਨੇ ਜੋ ਲਿਖ ਦਿਆਂਗੇ ਉਹੀ ਬਣਨਾ ਹੈ।
ਦਿੱਕਤ ਆ ਜੀ, ਸਹੀ ਗੱਲ ਆ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਚੱਕਦੇ ਨੇ ਫੱਟੇ ਪੂਰੇ,
ਬਿਲਕੁਲ ਬਾਈ ਜੀ, ਆਪਣੀ ਫੁੱਲ ਸਪੋਰਟ ਬਾਈ ਅਮਨਦੀਪ ਨੂੰ, ਬਾਕੀ ਪਰਮਾਤਮਾ ਨੇ ਚਾਹਿਆ ਤਾਂ ਚੜ੍ਹਦੀ ਕਲਾ।
ਚੜ੍ਹਦੀ ਕਲਾ। ਚਲੋ ਚੜ੍ਹਦੀ ਕਲਾ ਹੀ ਚਾਹੀਦੀ ਆ। ਸੋ ਸਾਰੇ ਭਰਾ ਵੀਰੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਕਰਨ ਨੂੰ ਮੈਂ ਤਾਂ ਕਹਿਣਾ ਕਿਉਂਕਿ ਜਿਹੜਾ ਆਪਾਂ ਚੰਗਾ ਪੱਖ ਦਿਖਾਉਣੇ ਆ ਜੋ ਕਿ ਬੱਚਿਆਂ ਲਈ, ਗਰਾਊਂਡ ਲਈ ਅਤੇ ਭਰਤੀਆਂ ਲਈ ਬਾਈ ਹੋਰੇ ਟ੍ਰੇਨਿੰਗ ਦੇ ਕੈਂਪ ਲਾਉਂਦੇ ਆ, ਤਾਂ ਇਹਨਾਂ ਨੂੰ ਵੀ ਹੌਸਲਾ ਮਿਲੇ ਤੁਹਾਡੇ ਕਮੈਂਟਾਂ ਨਾਲ ਅਤੇ ਵੀਡੀਓ ਨਾਲ ਅਤੇ ਬੱਚਿਆਂ ਨੂੰ ਵੀ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਹੋਰੇ ਬਹੁਤ ਵਧੀਆ ਇੱਕ ਆਪਣੇ ਵਾਸਤੇ ਨਵੇਂ ਨਵੇਂ ਤਰੀਕੇ ਲੈ ਕੇ ਰਹੇ ਜਿਹਨਾਂ ਨਾਲ ਆਪਾਂ ਗਰਾਊਂਡ ਦੇ ਵਿੱਚ ਜੁੜੀਏ, ਬੱਚਿਆਂ ਨੂੰ ਜੋੜੀਏ ਅਤੇ ਟੂਰਨਾਮੈਂਟ 'ਤੇ ਲਗਾਤਾਰ ਆਪਾਂ ਬਾਈ ਵਰਗਿਆਂ ਦੇ ਨਾਲ ਮਿਲਿਆ ਕਰਾਂਗੇ, ਟੱਚ 'ਚ ਰਿਹਾ ਕਰਾਂਗੇ। ਧੰਨਵਾਦ ਜੀ।